ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਹੈ। ਰਮਨ ਅਰੋੜਾ ਦੀ ਆਵਾਜ਼ ਦੇ ਸੈਂਪਲ ਲਏ ਗਏ ਨੇ, ਜਿਹੜੇ ਕਿ ਰਮਨ ਅਰੋੜਾ ਦੀ ਆਵਾਜ਼ ਚੈੱਕ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹੁਣ ਇਹ ਸੈਂਪਲ ਫੇਲ ਹੋਣ ਜਾ ਰਹੇ ਨੇ। ਸੋ ਰਮਨ ਅਰੋੜਾ ਦੀ ਉਹ ਆਵਾਜ਼ ਨਹੀਂ ਜਿਹੜੀ ਕਿ ਆਵਾਜ਼ ਦੇ ਵਿੱਚ ਉਹਨਾਂ ਦੀ ਗੱਲਬਾਤ ਹੋਈ ਹੈ ਔਰ ਲੈਣ ਦੇਣ ਹੋਇਆ ਹੈ, ਜੋ ਕਿ ਇੱਕ ਹੋਰ ਉਹਨਾਂ ਦਾ ਸਾਥੀ ਜਿਸ ਦੇ ਘਰੋਂ ਕਰੋੜਾਂ ਰੁਪਈਏ ਫੜੇ ਗਏ ਨੇ, ਉੱਥੇ ਵਿਜੀਲੈਂਸ ਵੱਲੋਂ ਫਿਰ ਨੋਟ ਗਿਣਨ ਵਾਲੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਲੈ ਕੇ ਉਸ ਦੇ ਘਰ ਪਹੁੰਚੇ ਨੇ, ਜਿਸ ਨੂੰ ਲੈ ਕੇ ਰਮਨ ਅਰੋੜਾ ਤੇ ਉਹਨਾਂ ਦੇ ਪੁੱਤਰ ਦੀਆਂ ਹੋਰ ਮੁਸ਼ਕਲਾਂ ਵੱਧ ਸਕਦੀਆਂ ਨੇ, ਜੋ ਲਗਾਤਾਰ ਜਿਹੜੇ ਕਿ ਨਿਆਂਇਕ ਹਿਰਾਸਤ ਦੇ ਵਿੱਚ ਨੇ। ਔਰ ਰਮਨ ਅਰੋੜਾ ਤੇ ਉਹਨਾਂ ਦੇ ਪੁੱਤਰ ਰਾਜਨ ਅਰੋੜਾ ਦੇ ਬਾਰੇ ਜਿਹੜੀ ਅੱਜ ਸੁਣਵਾਈ ਹੋਈ ਸੀ, ਉਸ ਦੇ ਵਿੱਚ ਬਹੁਤ ਵੱਡਾ ਤੇ ਨਵਾਂ ਮੋੜ ਆਇਆ ਹੈ। ਸੋ ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਆਮ ਆਦਮੀ ਪਾਰਟੀ ਦਾ ਇੱਕ ਅਜਿਹਾ ਚਿਹਰਾ ਸੀ, ਅਜਿਹਾ ਵਿਧਾਇਕ ਸੀ ਇਕੱਲਾ, ਜਿਸ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਲਗਾਅ ਸੀ। ਮੁੱਖ ਮੰਤਰੀ ਦਾ ਪਰਿਵਾਰ ਰਮਨ ਅਰੋੜਾ ਦੇ ਘਰ ਆ ਕੇ ਰੁਕਦਾ ਸੀ, ਆਓ ਭਗਤ ਹੁੰਦੀ ਸੀ। ਹੋਸਟਲਾਂ ਦੇ ਵਿੱਚ ਰਮਨ ਅਰੋੜਾ ਉਹਨਾਂ ਦਾ ਸਵਾਗਤ ਕਰਦਾ ਸੀ ਔਰ ਉਹਨਾਂ ਨੂੰ ਮਹਿੰਗੇ ਤੋਂ ਮਹਿੰਗੇ ਗਿਫਟ ਦਿੰਦਾ ਸੀ। ਜੋ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਇਹ ਜਲੰਧਰ ਸੈਂਟਰਲ ਦਾ ਵਿਧਾਇਕ ਰਮਨ ਅਰੋੜਾ ਬਹੁਤ ਮਹਿੰਗੀਆਂ ਜਿਹੜੀਆਂ ਅੰਗੂਠੀਆਂ, ਜਿਹੜੀਆਂ ਹੀਰਿਆਂ ਦੀਆਂ, ਗੋਲਡ ਦੀਆਂ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਨੂੰ ਦਿੰਦਾ ਰਿਹਾ। ਸੋ ਇਸ ਤੋਂ ਪਹਿਲਾਂ ਕਿ ਆਮ ਆਦਮੀ ਪਾਰਟੀ ਦਾ ਹੀ ਇੱਕ ਵਿਧਾਇਕ ਜੋ ਜਲੰਧਰ ਪੱਛਮੀ ਤੋਂ ਸੀਤਲ ਅੰਗੁਰਾਲ, ਜਦੋਂ ਉਹ ਬੀਜੇਪੀ ਸ਼ਾਮਲ ਹੋਏ ਤਾਂ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਲੰਧਰ ਦੇ ਚੌਂਕ ਦੇ ਵਿੱਚ ਬੈਠ ਕੇ ਇੱਕ ਪੈਨ ਡਰਾਈਵ ਦੇਣ ਦੀ ਗੱਲ ਕਹੀ ਸੀ। ਉਸ ਪੈਨ ਡਰਾਈਵ ਦੇ ਵਿੱਚ ਉਹੀ ਰਮਨ ਅਰੋੜਾ ਦੇ ਖੁਲਾਸੇ ਹੋਏ ਸੀ ਕਿ ਭ੍ਰਿਸ਼ਟਾਚਾਰ ਕਿਸ ਤਰ੍ਹਾਂ ਜਲੰਧਰ ਦੇ ਵਿੱਚ ਫੈਲਾਇਆ ਜਾ ਰਿਹਾ, ਪਰ ਮੁੱਖ ਮੰਤਰੀ ਭਗਵੰਤ ਮਾਨ ਉਸ ਸਮੇਂ ਪੈਨ ਡਰਾਈਵ ਲੈਣ ਵਾਸਤੇ ਨਹੀਂ ਆਏ ਸੀ। ਲੇਕਿਨ ਇੱਕ ਸਾਲ ਦੇ ਬਾਅਦ ਸੋ ਰਮਨ ਅਰੋੜਾ ਦੀ ਸਿਕਿਉਰਿਟੀ ਵਾਪਸ ਲਈ ਜਾਂਦੀ ਹੈ। ਫਿਰ ਰਮਨ ਅਰੋੜਾ ਦੇ ਉੱਪਰ ਵਿਜੀਲੈਂਸ ਦੇ ਵੱਲੋਂ ਜਿਹੜਾ ਕਿ ਕੇਸ ਦਰਜ ਕੀਤਾ ਜਾਂਦਾ ਹੈ ਔਰ ਉਸਦੇ ਘਰ ਦੇ ਵਿੱਚ ਨੋਟ ਗਿਣਨ ਵਾਲੀਆਂ ਮਸ਼ੀਨਾਂ ਲੈ ਕੇ ਵਿਜੀਲੈਂਸ ਪਹੁੰਚਦੀ ਹੈ, ਜਿੱਥੋਂ ਬਹੁਤ ਸਾਰਾ ਧਨ ਕੱਢਿਆ ਜਾਂਦਾ ਹੈ ਔਰ ਬਹੁਤ ਸਾਰੇ ਜਿਹੜੇ ਦਸਤਾਵੇਜ਼ ਪ੍ਰਾਪਤ ਕੀਤੇ ਜਾਂਦੇ ਨੇ, ਜਿਸ ਦੇ ਆਧਾਰ ਦੇ ਉੱਪਰ ਰਮਨ ਅਰੋੜਾ ਪੈਸੇ ਲੈਂਦਾ ਸੀ ਔਰ ਫਿਰ ਉਹਨਾਂ ਲੋਕਾਂ ਨੂੰ ਜਿਹੜਾ ਕਿ ਪੈਸੇ ਲੈ ਕੇ ਉਹਨਾਂ ਦੇ ਨਾਲ ਰਾਜ਼ੀਨਾਮਾ ਕਰਦਾ ਸੀ। ਸੋ ਰਮਨ ਅਰੋੜਾ ਤੇ ਉਹਨਾਂ ਦਾ ਪੁੱਤਰ ਰਾਜਨ ਅਰੋੜਾ ਜਿਹੜਾ ਕਿ ਲਗਾਤਾਰ ਆਪਣੀ ਜ਼ਮਾਨਤ ਲਈ ਅਰਜ਼ੀਆਂ ਲਾ ਰਹੇ ਸੀ, ਪਰ ਅਦਾਲਤ ਨੇ ਉਹਨਾਂ ਦੀਆਂ ਜ਼ਮਾਨਤਾਂ ਰੱਦ ਕੀਤੀਆਂ ਨੇ, ਜਿਸ ਨੂੰ ਲੈ ਕੇ ਰਮਨ ਅਰੋੜਾ ਨੂੰ ਹੁਣ ਤੀਹ ਜੂਨ ਨੂੰ ਦੁਬਾਰਾ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਾਜਨ ਅਰੋੜਾ, ਜੋ ਰਮਨ ਅਰੋੜਾ ਦਾ ਪੁੱਤਰ ਹੈ, ਉਸ ਦੀ ਜ਼ਮਾਨਤ ਦੀ ਸੁਣਵਾਈ ਵੀ ਤਿੰਨ ਜੁਲਾਈ ਨੂੰ ਹੋਵੇਗੀ, ਜੋ ਕਿ ਅੱਜ ਉਸ ਨੂੰ ਰੱਦ ਕਰ ਦਿੱਤਾ ਗਿਆ।
ਜੇ ਇੱਕ ਹੋਰ ਰਮਨ ਅਰੋੜਾ ਦਾ ਸਾਥੀ ਮਹੇਸ਼ ਮੁਖੀਜਾ, ਜੋ ਆੜ੍ਹਤੀ ਏ, ਜਿਸ ਦੀ ਮੈਡੀਕਲ ਅਰਜ਼ੀ ਤੇ ਸੁਣਵਾਈ ਦੋ ਜੁਲਾਈ ਨੂੰ ਹੋਵੇਗੀ। ਸੋ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਵਿਧਾਇਕ ਰਮਨ ਅਰੋੜਾ ਦੀਆਂ ਮੁਸ਼ਕਲਾਂ ਘੱਟ ਹੋਣ ਦਾ ਨਾਂ ਨਹੀਂ ਲੈ ਰਹੀਆਂ, ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਅੱਗੇ ਅੱਗੇ ਖੁਲਾਸੇ ਹੋਰ ਹੋ ਰਹੇ ਨੇ। ਨਿਆਂਇਕ ਹਿਰਾਸਤ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਰਮਨ ਅਰੋੜਾ ਨੂੰ ਇੱਕ ਵਾਰ ਫਿਰ ਅਦਾਲਤ ਦੇ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਦੇ ਪੁੱਤਰ ਰਾਜਨ ਅਰੋੜਾ ਦੀ ਅਗਾਊਂ ਜ਼ਮਾਨਤ ਪਟੀਸ਼ਨ ਤੇ ਵੀ ਸੁਣਵਾਈ ਨਹੀਂ ਹੋ ਸਕੀ, ਜਿਸ ਕਾਰਨ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਹਨ। ਹੁਣ ਇਸ ਪਟੀਸ਼ਨ ਤੇ ਅਗਲੀ ਸੁਣਵਾਈ ਤਿੰਨ ਜੁਲਾਈ ਨੂੰ ਹੋਵੇਗੀ। ਵਿਜੀਲੈਂਸ ਰਾਜਨ ਅਰੋੜਾ ਨੂੰ ਗ੍ਰਿਫਤਾਰ ਕਰਨ ਲਈ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਨਿਆਂਇਕ ਹਿਰਾਸਤ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਰਮਨ ਅਰੋੜਾ ਨੂੰ ਸ਼ਨੀਚਰਵਾਰ ਨੂੰ ਜੋ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਦੁਬਾਰਾ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਹੁਣ ਰਮਨ ਅਰੋੜਾ ਤੀਹ ਜੂਨ ਨੂੰ ਦੁਬਾਰਾ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਸੋ ਵਿਜੀਲੈਂਸ ਬਿਊਰੋ ਦੀ ਟੀਮ ਦਾ ਕਹਿਣਾ ਹੈ ਕਿ ਰਮਨ ਅਰੋੜਾ ਤੇ ਉਹਨਾਂ ਦੇ ਕਰੀਬੀਆਂ ਨੇ ਸਰਕਾਰੀ ਤੰਤਰ ਦੀ ਦੁਰਵਰਤੋਂ ਕਰਕੇ ਕਰੋੜਾਂ ਰੁਪਏ ਇਕੱਠੇ ਕੀਤੇ ਨੇ, ਜੋ ਗੈਰ ਕਾਨੂੰਨੀ ਜਾਇਦਾਦ ਬਣਾਈ ਏ। ਰਮਨ ਅਰੋੜਾ ਵਿਰੁੱਧ ਪ੍ਰਾਪਤ ਸ਼ਿਕਾਇਤਾਂ ਤੇ ਦਸਤਾਵੇਜ਼ ਸਬੂਤਾਂ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਏ। ਸੋ ਇੱਕ ਉਹਨਾਂ ਦਾ ਸਾਥੀ ਜੋ ਮਹੇਸ਼ ਮੁਖੀਜਾ ਦੀ ਵੀ ਹਿਰਾਸਤ ਜਿਹੜੀ ਤੀਹ ਤਰੀਕ ਤੱਕ ਵਧਾ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਇੱਕ ਮਹੱਤਵਪੂਰਨ ਕਿਰਦਾਰ ਰਮਨ ਅਰੋੜਾ ਦਾ ਕਰੀਬੀ ਸਾਥੀ ਮਹੇਸ਼ ਮੁਖੀਜਾ ਵੀ ਹੈ, ਜੋ ਲੰਮੇ ਸਮੇਂ ਤੋਂ ਉਸ ਨਾਲ ਜੁੜਿਆ ਹੋਇਆ ਸੀ। ਮੁਖੀਜਾ ਨੂੰ ਸ਼ਨੀਚਰਵਾਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਨੂੰ ਨਿਆਂਇਕ ਹਿਰਾਸਤ ਦੀ ਮਿਆਦ ਖਤਮ ਹੋਣ ਤੋਂ ਬਾਅਦ ਫਿਰ ਅਦਾਲਤ ਨੇ ਉਹਨਾਂ ਨੂੰ ਤੀਹ ਜੂਨ ਤੱਕ ਦੁਬਾਰਾ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਦੱਸਿਆ ਜਾ ਰਿਹਾ ਹੈ ਕਿ ਆੜ੍ਹਤੀਆ ਮੁਖੀਜਾ ਦੇ ਕੋਲ ਕਰੋੜਾਂ ਦੀ ਜਾਇਦਾਦ ਹੈ, ਜੋ ਰਮਨ ਅਰੋੜਾ ਦੀ ਸਰਪ੍ਰਸਤੀ ਹੇਠ ਬਣਾਈ ਗਈ ਹੈ। ਵਿਜੀਲੈਂਸ ਦੀ ਜਾਇਦਾਦ ਜੋ ਉਹ ਜਾਂਚ ਕਰ ਰਹੀ ਹੈ। ਸੋ ਰਮਨ ਅਰੋੜਾ ਦਾ ਸਰਕਾਰੀ ਵਕੀਲ ਨੇ ਵਿਧਾਇਕ ਰਮਨ ਅਰੋੜਾ ਦੀ ਆਵਾਜ਼ ਦਾ ਸੈਂਪਲ ਲੈਣ ਲਈ ਅਦਾਲਤ ਵਿੱਚ ਅਰਜ਼ੀ ਦਿੱਤੀ ਸੀ। ਦੱਸਿਆ ਜਾ ਰਿਹਾ ਕਿ ਹੁਣ ਸਤਾਰਾਂ ਲੋਕਾਂ ਨਾਲ ਉਹਨਾਂ ਦੀ ਗੱਲਬਾਤ ਸਾਹਮਣੇ ਆਈ ਹੈ, ਜਿਸ 'ਚੋਂ ਪੈਸੇ ਦੇ ਲੈਣ ਦੇਣ ਦੀ ਗੱਲ ਚੱਲ ਰਹੀ ਹੈ। ਸੋ ਅਜਿਹੀ ਸਥਿਤੀ ਵਿੱਚ ਜਦੋਂ ਉਹਨਾਂ ਦੀ ਆਵਾਜ਼ ਦਾ ਸੈਂਪਲ ਲੈਣ ਦੇ ਇਸ ਨੂੰ ਮੇਲ ਕਰਨ ਦੀ ਗੱਲ ਹੋਈ ਹੈ, ਤਾਂ ਵਿਜੀਲੈਂਸ ਨੇ ਇਹ ਅਰਜ਼ੀ ਦਿੱਤੀ ਹੈ। ਇਸ ਅਰਜ਼ੀ ਦੀ ਸੁਣਵਾਈ ਪੱਚੀ ਜੂਨ ਨੂੰ ਹੋਵੇਗੀ। ਸੋ ਰਮਨ ਦੇ ਨਾਲ ਮਹੇਸ਼ ਮੁਖੀਜਾ ਦੇ ਵਕੀਲ ਨੇ ਵੀ ਮੈਡੀਕਲ ਅਰਜ਼ੀ ਦਿੱਤੀ ਹੈ ਕਿ ਉਹਨਾਂ ਦੀ ਸਿਹਤ ਖਰਾਬ ਰਹਿੰਦੀ ਹੈ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਬਾਹਰੋਂ ਇਲਾਜ ਕਰਾਉਣ ਲਈ ਇੱਕ ਅਰਜ਼ੀ ਦਿੱਤੀ ਗਈ ਹੈ, ਜਿਸ ਤੇ ਸੁਣਵਾਈ ਦੋ ਜੁਲਾਈ ਨੂੰ ਹੋਵੇਗੀ। ਪਰ ਇਸ ਤੋਂ ਪਹਿਲਾਂ ਕਿ ਰਮਨ ਅਰੋੜਾ ਦੀ ਜ਼ਮਾਨਤ ਖਾਰਜ ਕਰ ਦਿੱਤੀ ਗਈ ਹੈ। ਸੋ ਉਹਨਾਂ ਦੇ ਤੀਸਰਾ ਸਾਥੀ ਰਾਜੂ ਮਦਾਨ ਹੈ, ਜੋ ਰਮਨ ਅਰੋੜਾ ਦਾ ਕੁੜਮ ਹੈ, ਉਸ ਦੀ ਜ਼ਮਾਨਤ ਪਟੀਸ਼ਨ ਵੀ ਅਦਾਲਤ ਦੇ ਵਿੱਚ ਵਿਚਾਰ ਅਧੀਨ ਹੈ। ਸੋ ਉਸ ਦੀ ਜ਼ਮਾਨਤ ਪਟੀਸ਼ਨ ਤੇ ਹੁਣ ਮੰਗਲਵਾਰ ਨੂੰ, ਯਾਨੀ ਕਿ ਅੱਜ ਜਿਹੜੀ ਇਹ ਸੁਣਵਾਈ ਹੋਵੇਗੀ। ਮੰਨਿਆ ਜਾ ਰਿਹਾ ਕਿ ਜੇਕਰ ਉਸ ਨੂੰ ਜ਼ਮਾਨਤ ਨਹੀਂ ਮਿਲਦੀ ਤਾਂ ਵਿਜੀਲੈਂਸ ਉਸ ਦੇ ਖਿਲਾਫ ਵੀ ਗ੍ਰਿਫਤਾਰੀ ਕਾਰਵਾਈ ਕਰ ਸਕਦੀ ਹੈ। ਰਾਜੂ ਮਦਾਨ ਦੇ ਸਰਕਾਰੀ ਕੰਮ 'ਚ ਭ੍ਰਿਸ਼ਟਾਚਾਰ ਤੇ ਗੈਰ ਕਾਨੂੰਨੀ ਲੈਣ ਦੇਣ ਦਾ ਜਿਹੜਾ ਸ਼ਾਮਲ ਹੋਣ ਦਾ ਵੀ ਦੋਸ਼ ਹੈ। ਵਿਜੀਲੈਂਸ ਟੀਮ ਨੇ ਉਸ ਦੇ ਖਿਲਾਫ ਵੀ ਠੋਸ ਸਬੂਤ ਇਕੱਠੇ ਕਰ ਲਏ ਨੇ। ਸੋ ਲਗਾਤਾਰ ਉਹਨਾਂ ਦੇ ਸਾਰੇ ਸਾਥੀ ਜਿਹੜੇ ਕਿ ਉਹਨਾਂ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਰਮਨ ਅਰੋੜਾ ਤੇ ਰਾਜਨ ਅਰੋੜਾ ਜਿਹੜੇ ਕਿ ਦੋਨੋਂ ਪਿਓ ਪੁੱਤ ਨੇ, ਉਹਨਾਂ ਨੂੰ ਹੁਣ ਫਿਰ ਵਿਜੀਲੈਂਸ ਦੇ ਵੱਲੋਂ ਜਿਹੜਾ ਕਿ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਜਨ ਅਰੋੜਾ ਨੂੰ, ਜਦੋਂ ਕਿ ਰਮਨ ਅਰੋੜਾ ਪਹਿਲਾਂ ਹੀ ਅਦਾਲਤ ਦੇ ਵਿੱਚ, ਜਿਨ੍ਹਾਂ ਨੂੰ ਤੀਹ ਜੂਨ ਤੱਕ ਹੁਣ ਦੁਬਾਰਾ ਪੇਸ਼ ਹੋਣ ਦੇ ਹੁਕਮ ਜਾਰੀ ਹੋਏ ਨੇ।